ਅੱਜ ਦਾ ਨਾ ਇਹ ਦੂਜਾ ਲਾਈਵ ਹੈ, ਦੂਜਾ ਲਾਈਵ। ਇਹ ਕਿਉਂ ਮੈਂ ਅੱਜ ਦੂਜਾ ਲਾਈਵ ਦਿਖਾ ਰਿਹਾ ਤੁਹਾਨੂੰ? ਕਿਉਂਕਿ ਬਰਸਾਤ ਪੈਣੀ ਸ਼ੁਰੂ ਹੋ ਚੁੱਕੀ ਹੈ, ਮੌਸਮ ਬਹੁਤ ਜ਼ਿਆਦਾ ਵਧੀਆ ਸੁਹਾਵਣਾ ਹੋ ਚੁੱਕਿਆ। ਆਹ ਦੇਖੋ ਇੱਧਰ ਕੋਈ ਕੋਈ ਛਿੱਟਾ ਗਿਰ ਰਿਹਾ। ਤਰਵਿੰਦਰ, ਪਵਾ ਲਾ ਮੀਂਹ ਯਾਰ, ਪਵਾ ਲਓ ਮੀਂਹ, ਪਵਾ ਲਓ। ਪਹਿਲਾਂ ਹਨੇਰੀ ਆਈ ਬਹੁਤ ਤੇਜ਼, ਉਸ ਤੋਂ ਬਾਅਦ ਫਿਰ ਗੜਨ ਗੁੜਨ ਹੋਈ ਉੱਪਰ ਇੱਥੇ, ਤੇ ਹੁਣ ਕੋਈ ਕੋਈ ਛਿੱਟਾ ਗਿਰ ਰਿਹਾ, ਥੱਲੇ ਨੂੰ ਆਏ ਆ ਰਿਹਾ। ਤਰਵਿੰਦਰ, ਹੋਰ ਕਿੰਨੇ ਕੁ ਦਿਨ ਲੱਗਣਗੇ ਤੇਰੇ? ਦਸ ਦਿਨ? ਦਸ ਦਿਨ ਆ ਵੀ ਲਾਉਣੀ ਆ, ਆਹ ਇਹ ਵੀ ਲੱਗ ਆਹ ਘੁੰਮਣੀ ਆ, ਉਧਰ ਬਾਹਰ ਲੱਗਣੀ ਆ, ਇੱਧਰ ਟੈ ਨੂੰ ਲੱਗਣੀ ਆ।
ਆਹ ਘੁੰਮਣੀ ਹੈ ਕਮਲੇ
ਹਾਂ
ਅੱਖ ਦੀ
ਮਾਸੜ ਦੇ ਵੀ ਲਾਉਣੇ, ਮਾਸੜ ਦੇ
ਹੈਂ, ਇਹ ਠੇਕਾ ਹੋਰ ਮਿਲ ਗਿਆ, ਮਾਸੜ ਦੇ ਵੀ ਲਾਣੀ ਆ।
ਠੇਕਾ ਮਿਲ ਗਿਆ।
ਕਲਮ ਮਾਰਨੇ में नहीं ना सही बात।
ਉਧਰ ਸਾਈ ਮਿਲ ਗਿਆ, ਦੂਸਰੀ ਤਰਫ ਸਾਈ ਉਧਰ।
सामने मत्था ना डल गए
ਮੈਂ ਉਹਨਾਂ ਕਹਿੰਦਾ ਦੁਕਾਨ ਹਾਜ਼ਰ ਚੱਲ ਰਿਹਾ ਆਏ।
तो भाई साहब तुम न लगाई फिल्म लग लगे सामने टल इधर फीस लगा दे चार पांच लग गए इसकी तो। हाँ टैल आ गई, वो पई है
ਕਿਹੜੀ ਪੁੱਛ ਲਾਂਗੇ ਜਿਹੜੀ ਬਚ ਗਈ ਉੱਥੇ ਮੋਟਰ ਪਰ ਲਾਉਣ ਵਾਸਤੇ ਨੂੰ। ਹੁਣ ਉਹ ਪੀਸ ਦੇਖਾਂਗੇ, ਜੇ ਲੱਗਦੀ ਠੀਕ ਹੈ, ਨਹੀਂ ਵਾਪਸ ਕਰ। ਹੋਰ ਤਾਂ ਨਹੀਂ ਆਹੀ ਪਈ ਇੱਥੇ? ਆਹੀ ਪਈ ਜਿਹੜੀ ਇੱਥੇ ਇੱਧਰ ਪਈ ਆ, ਹੋਰ ਤਾਂ ਨਹੀਂ ਕਿਤੇ ਪਈ ਹੈਗੀ
ਉਧਰ ਵੀ
ਇਹਦੇ ਵਿੱਚ ਦਸ ਪੀਸ ਹੋਣੇ, ਬਾਰਾਂ
ਅੰਦਰ? ਹੈਂ,
ਅੰਦਰ ਤੀਹ ਡੱਬੇ ਪਏ,
ਸਾਡੇ ਕੋਲ ਟਾਇਲ ਬਚੀ ਹੋਈ ਆ, ਉਹ ਸੋਚ ਰਹੇ ਵੀ ਅਸੀਂ ਮੋਟਰ ਪਰ ਲਵਾ ਦਈਏ।
ਆ ਆ ਵੀ ਕਾਫੀ ਹੈ।
ਇੱਕ ਆ ਵੀ ਤਾਂ ਪਈ ਆ, ਆਹ ਆ ਕਾਫੀ ਪਈ ਪੀਸ ਇੱਧਰ ਆ। ਮੈਂ ਕਿ ਯਾਰ ਆਹ ਕਿਹੜੇ ਆ?
ਤੀਹ ਡੱਬੇ ਪਏ ਆ।
ਤੀਹ ਇੱਧਰ ਪਏ ਆ, ਆ ਲੱਗ ਜਾਣੇ ਆ ਇਹਦਾ। ਇੱਥੇ ਜਗ੍ਹਾ ਮਿਣ ਕੇ ਦੇਖ ਲਾਂਗੇ, ਆ ਲੱਗਦੀ ਹੋਈ ਇਹਨੂੰ ਅੰ- ਅੰਦਰ ਅੰਦਰ ਲਵਾ ਦਾਂਗੇ।
ਹਾਂਜੀ।
ਬਾਰਾਂ ਪੀਸ ਹੈ, ਬਾਰਾਂ ਪੀਸ ਹੈ।
ਅੰਦਰ ਲਵਾ ਦੇਵਾਂ ਯਾਰ ਮੈਂ, ਹੈਂ, ਅੰਦਰ ਲਾਉਣੀ ਮੈਨੂੰ ਅੰਦਰ ਨਾ ਬਸ ਉੱਥੇ ਯਾਰ, ਅਹ, ਨਾਲ ਸਾਫ ਸਫਾਈ ਵਧੀਆ ਹੋ ਜੇ ਗੁਰੂ ਫਿਰ ਅੰਦਰ ਯਾਰ।
ਹਾਂਜੀ।
ਬਾਹਰ ਚੱਲ ਦੇਖਣਾ ਜੇ ਬਾਹਰ ਤੇ ਜੇ ਇਹਨੂੰ ਪਹਿਲਾਂ ਮਿਣ ਕੇ ਦੇਖ ਲਾਂਗੇ ਜੇ ਬਾਹਰ ਵੀ ਲੱਗਦੀ ਉਹਦੇ ਵਿੱਚ ਆਪਣੇ ਮੈਟ ਵੀ ਨੂੰ ਦੋਨੇ ਮਿਕਸ ਹੀ ਹੋਣੀ ਆ ਦੋ ਵਿੱਚ।
ਇਹ ਮੈਟ ਹੈ ਕਿਹੜੀ?
ਦੇਖ ਤਾਂ ਮੜੀ ਜਿਹੀ ਕਰਕੇ ਹੈਂ।
ਰੰਗ ਕੇ ਲੈਣਾ
ਉਹ ਹੈ ਦੂਜੀ ਆ ਗਰਨੇਟ, ਕਿਹੜੀ ਕਿਆ ਕਹਿੰਦੇ ਹੁੰਦੇ ਆ, ਕੋਠੇ ਵਾਲੀ ਆ।
ਕੋਠੇ ਵਾਲੀ। ਉਹ ਤੇ ਦੋ ਦੋ ਕਮਰੇ ਜਿੰਨੀ ਪਊਗੀ ਇੰਨੀ ਤਾਂ।
ਹੈਂ, ਤਾਂ ਦੇਖ ਲੈਂਦੇ ਹਾਂ ਉੱਥੇ ਪਹਿਲਾਂ ਬਣਾ ਲਾਂਗੇ ਤੇ ਸਾਰੀ ਜਗ੍ਹਾ ਬਣਾ ਕੇ ਦੇਖ ਲਾਂਗੇ, ਜੇ ਲੱਗਦੀ ਉੱਥੇ ਲਵਾ ਦਾਂਗੇ ਫਿਰ।
ਹਾਂਜੀ।
ਚੰਗੇ ਰਹੇ ਗੱਤੇ ਨੂੰ ਕਿਹਾ ਤਾਂ ਨਾ ਮੈਂ
ਉੱਪਰ ਬੜੇ ਵੀ ਪਏ, ਉਹ ਵੀ ਪੀਸ ਲੱਗ ਜੂਗੇ।
ਹਾਂ ਹਾਂ ਹਾਂ
ਮੀਂਹ ਤੇ ਪਹਿਲਾਂ, ਚੰਗੇ ਰਹੇ ਨਾ।
ਹਾਂਜੀ।
ਹਾਂ, ਤੁਹਾਡਾ ਦਿਮਾਗ ਚੱਲਦਾ ਨਾ, ਅਸੀਂ ਤਾਂ ਇੱਥੇ ਉਈਓ ਤੁਰੇ ਫਿਰਦੇ ਹਾਂ।
ਮੈਂ ਤਾਂ ਹੀ ਆਂਦੀ ਗੱਤਾ ਵੇਚ ਦੋ, ਗੱਤਾ ਵੇਚ ਦੋ।
ਹੂੰ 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 ਹਾਂ, ਤੇ ਗੱਤਾ ਵੇਚ ਕੇ ਲਿਆ, ਕ- ਕੱਢ ਕਿੰਨੇ ਕੁ ਪੈਸੇ ਪੱਟ ਲਏ।
ਦੋ ਹਜ਼ਾਰ।
ਪਰ ਮੇਖਾਂ ਚੱਕ ਲਓ, ਕਿਤੇ ਪੈਰ ਪੂਰ 'ਚ ਵੜ ਜਾਣੀ, ਫਿਰ ਔਖਾ ਹੋ ਜਾਊਗਾ।
ਮੈਂ ਨਾ ਉਦੋਂ ਪਤਾ ਕਿਆ ਕਰਿਆ, ਬਿਜਲੀ ਵਾਲੇ ਨੇ ਮੇਖਾਂ ਕੱਢ ਲੈ ਗਿਆ ਲੱਕੜ ਵਾਲੇ ਦੀਆਂ, ਉੱਪਰੇ ਛੱਡ ਗਿਆ ਡੱਬੀਆਂ ਨੇ ਚੂੜੀਆਂ ਉੜ ਗਈਆਂ।
ਹਾਂ ਹਾਂ, ਅੱਛਾ।
ਮੈਂ ਕਿਹਾ ਕਹਿੰਦਾ ਇਹਨਾਂ ਨਹੀਂ ਆਏ, ਉਹ ਛੱਡ ਗਏ।
ਲੈ ਵੀ ਹੁਣ ਤੁਹਾਨੂੰ ਉੱਪਰ ਤੇ ਵੀ ਦਿਖਾ ਦਈਏ ਕਿ ਸੁਹਾਵਣਾ ਮੌਸਮ ਕਿਆ ਸਾਰਾ ਕੁਝ, ਮੌਸਮ ਬਹੁਤ ਵਧੀਆ ਸੁਹਾਵਣਾ ਹੋ ਚੁੱਕਿਆ ਇਸ ਟਾਈਮ। ਤੇ ਹੁਣ ਤੁਹਾਨੂੰ ਉੱਪਰ ਦਾ ਵਿਊ ਦਿਖਾ ਦਿੰਦੇ ਛੱਤ ਉੱਪਰ ਤੇ।
ਮੈਂ ਕਿਹਾ ਮੈਂ ਕਿਹਾ ਫਿਰ ਆਪਾਂ ਨੂੰ
ਹੁਣੀ ਹੁਣੀ ਉਹ ਜਾਨਵਰ ਬਲੌਗ ਪਰ ਦੇਖੋ, ਨਿੰਮੇ ਦਾ ਬਾਪੂ ਆਇਆ ਤਾਂ ਮੈਂ ਕਿਹਾ ਮੌਸਮ ਠੰਡਾ ਹੋ ਗਿਆ ਬਾਪੂ, ਤੇ ਤੁਹਾਡਾ ਫਿਰ ਆਪਾਂ ਕਿਆ ਕਹਿੰਦਾ ਉਹ ਕਰਦੇ ਹਾਂ, ਅੱਜ ਠੰਡ ਮਨਾਉਂਦੇ ਹਾਂ ਮੌਸਮ ਠੰਡਾ ਹੋਣ ਕਰਕੇ। ਲੈ ਜੀ, ਮੈਂ ਕਿਹਾ ਅੱਜ ਤਾਂ ਦੋ ਲਾਈਵ ਲਾ ਦਈਏ। ਉਹ ਨਜ਼ਰ ਬੱਟੂ ਕਿੱਧਰ ਉੱਡਿਆ ਫਿਰਦਾ? ਕਿੱਧਰ ਟੰਗਦੀ ਨੂੰ? ਵੈਸੇ ਮੈਂ ਮੰਨਦਾ ਮੁੰਦਾ ਹੈ ਨਹੀਂ, ਪਰ ਫਿਰ ਵੀ ਕਹਿਣੇ ਵਾਲੇ ਕਹਿੰਦੇ ਨੇ ਨਜ਼ਰ ਤਾਂ ਪੱਥਰ ਨੂੰ ਪਾੜ ਦਿੰਦੀ ਆ। ਮੈਂ ਕਿਹਾ ਭਾਈ ਲਾ ਦਿੰਦੇ ਆ। ਵਿੱਚ ਵਿੱਚ ਪੀਸ ਲੈ ਗਏ ਉਹ, ਵਿੱਚ ਵਿੱਚ ਛੱਡ ਗਏ। ਦੇ ਸਾਲ ਜਾਣਾ ਨਾ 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 ਤੇਰੇ ਵਿੱਚ ਜੀ। ਛੁੱਟੀ ਛੁੱਟੀ ਹੋ ਗਿਆ? ਛੁੱਟੀ,
हाँ जी।
ਚਲੋ ਛੁੱਟੀ ਕਰ ਲਓ ਭਾਈ। ਲੈ ਵੀ ਅਸਲ ਮੇਰੇ ਪਿੰਡ ਇੱਧਰ ਦਾ ਵਿਊ ਪਿੰਡ ਦਾ। ਮੀਂਹ ਦੀ ਬਹੁਤ ਸਖਤ ਲੋੜ ਹੈ। ਇੱਕ ਐਨ ਪੂਰਾ ਰੱਜਵਾਂ ਜਿਹਾ ਮੀਂਹ ਪੈ ਜਾਵੇ, ਜਿੱਦਾਂ ਵੀ ਇੱਥੇ ਤੇ ਪਾਣੀ ਰੁੜ ਕੇ ਪੰਤਾਲਾ ਚੱਲ ਪਾ ਮੀਂਹ ਹੋ ਜਾਵੇ ਨਾ, ਸਵਾਦ ਆ ਜਾਵੇ ਜ਼ਿੰਦਗੀ ਦਾ। ਪਰ ਉਹ ਮੀਂਹ ਪੈਂਦਾ ਨਹੀਂ ਹੈਗਾ। ਉਹ ਹਾਂਜੀ,
ਕੈਪਸੂਲ ਹੈਗਾ ਯਾਰ, ਮਾਤਾ ਨੂੰ ਦੇਣਾ ਹੈ।
ਕਾਹਦਾ?
ਉਹ ਗੈਸ ਜੀ ਦਾ।
ਗੈਸ ਦਾ ਕੈਪਸੂਲ? ਗੈਸ ਦਾ ਕੈਪਸੂਲ ਦੇਖਣਾ ਪੈਣਾ ਥੱਲੇ ਯਾਰ।
ਦੇਖੀ ਜੀ ਹੈਗੀ।
ਉਹ ਇੱਕ ਪਈ ਆ ਗੋਲੀ ਯਾਰ, ਮੈਂ ਖੜ੍ਹ ਜਾ ਦੇਖਦਾ, ਮੈਂ ਦੇਖੀ ਤੇ ਕਿੱਧਰ। ਨਿੰਮੇ ਦੇ ਬੇਬੇ ਦੇ ਗੈਸ ਬਣ ਗਈ, ਗੈਸ।
काम वगैरह दस दिन में।
ਮੈਂ ਦੇਖਦਾ ਕਿ ਦੇਖੀ ਦੀ ਮੈਂ ਗੋਲੀ
ਉਹ ਗੋਲੀ ਦੇ ਦੋ ਜਿਹੜੀ ਉਹਦੀ ਵਾਲੀ ਹੈ, ਸੀਸੀ ਵਾਲੀ।
ਸੀਸੀ ਵਾਲੀ ਕੋਈ ਗੈਸ ਵਾਲੀ ਗੋਲੀ ਪਈ ਤੀ ਇੱਕ।
ਨਹੀਂ, ਗੈਸ ਵਾਲੀ ਵੀ, ਉਹਦੀ ਵਾਲੀ ਵੀ ਦੇ ਦੋ।
ਸੀ ਉਹ ਵੀ ਦੇ ਦਿੰਦਾ ਖੁੱਲਾ ਦੇ, ਇੱਕ ਗੈਸ ਵਾਲੀ ਗੋਲੀ ਦੇ, ਕਿਉਂਕਿ ਗੁਆਂਢੀ ਹੀ ਗੁਆਂਢੀ ਦੇ ਕੰਮ ਆਉਂਦੇ ਨੇ।
ਮੈਂ ਖੋਲ
ਇੱਕ ਮੈਂ ਦੇਖੀ ਤੀ ਪਈ,
ਹੈਗੀ ਹੈਗੀ ਹੈ।
ਦਿਓ।
ਇੰਨੀਆਂ ਮੇਖਾਂ
ਇਹ ਕਿਤੇ ਇਕੱਠੀਆਂ ਕਰਕੇ ਰੱਖ ਲੈ ਯਾਰ, ਕਿਤੇ ਪੈਰ ਪੂਰ ਚ ਵੜ ਜੂਗੇ ਇਹਦੇ।
ਪੈਰ ਤੇ ਹੀ ਚੱਕਦੀਆਂ ਨੇ।
ਹਾਂ,
ਇਹ ਕਿਸੇ ਭਾਂਡੇ 'ਚ ਪਾ ਲਓ, ਪੂਰਾ ਵੇਚਤੀ।
ਇੱਥੇ ਵੇਚਦੀ।
ਉਹਨੂੰ ਉਹ ਕੋਲੇ ਵੀ ਦੇ ਦਿਓ ਇੱਕ।
ਉਹ ਵੀ ਦੇ ਦਿੰਦੇ ਆ। ਆਹ ਪਏ
ਹਾਏ ਹਾਏ ਭਾਈ, ਆਹ ਪਤਾ ਨਹੀਂ ਕਿੱਥੇ ਤੇ ਆ ਜਾਂਦਾ ਏ।
ਕੋਕਰੇਚ।
ਕੋਕਰੇਚ ਨਹੀਂ ਹੈਗਾ ਇਹ, ਤੋਤਾ ਏ।
ਹਾਂ,
ਇੱਕ ਆਹ ਗੋਲੀ ਵੀ ਖਾ ਕੇ।
ਆ ਵੀ ਦੇ ਦੇ, ਦੋ ਦੇ ਦੇ।
ਦੋ ਤਾਂ ਖਰਾਬ ਕਰਦੀਆਂ ਇਹ, ਅਮਨੇ ਨੂੰ ਕਰਤਾ ਤਾ।
ਹਾਂ, ਇਹ ਉਹ ਦਿਖੇ, ਇਹ ਹਿੰਗ ਪੇੜਾ ਜੀ ਜਿਹੜੀ ਆ ਦਿਖਾਉਣ ਲੱਗੇ ਤੂੰ, ਉਹ ਲਿਖਿਆ ਦਿਖਾ ਡੱਬੇ ਪਰ।
ਹਾਂ, ਖੜ ਜਾ।
ਇਹ ਹਿੰਗ ਪੇੜਾ, ਆ ਹਿੰਗ ਪੇੜਾ। ਨਿੰਮਣ ਨਾਲ ਵੀ ਇੱਕ ਹੁਣ ਲੈ ਲਵੇ, ਇੱਕ ਸੁਬਹ।
ਇੱਕੇ ਲਵੇ।
ਉਹ ਚਲੋ ਭਾਈ ਬਾਹਰ ਤੂੰ ਮੇਰਾ ਜਾਂ ਤਾਂ ਬਾਹਰ ਕੰਮ ਆ ਕਿ ਇੱਥੇ ਅੰਦਰ ਕੰਮ ਆ ਤੇਰਾ? ਮੈਂ ਕਰੂ ਕੱਢੀ ਬਾਹਰ ਆ ਤੋਤੇ ਜਿਹੇ ਨੂੰ। ਨਿੰਮੇ, ਓ ਨਿੰਮਾ, ਨਿੰਮੇ, ਨਿੰਮਾ ਅੰਕਲ, ਨਿੰਮੇ ਬੇਟੇ, ਨਿੰਮਾ ਅੰਕਲ,
ਆ ਜਾ ਅੰਕਲ।
ਓ ਨਿੰਮਾ ਅੰਕਲ, ਜੱਟ, ਹੈਲੋ। ਬਾਹਰ ਕਿੱਧਰ ਲੰਘ ਗਿਆ? ਕਿੱਧਰ ਘਰ ਤਾਂ ਹੀ ਲੰਘ ਗਿਆ, ਉੱਪਰ ਆ।
ऊपर ऊपर बंदा है।
ਉਧਰੋਂ ਹਾਕਾ ਮਾਰੀ ਜਾਂਦਾ ਮੈਂ।
ਉਹ ਮੈਂ ਇੱਧਰ ਦਾ, ਮੈਂ ਦੇਖੋ
ਆ ਲੈ ਫੜ, ਇਹ ਖੁਰਾਕ ਨਹੀਂ ਹੈਗੀ ਇਹ।
ਆਏ ਖਰਾਬ ਆ। ਹਾਂ,
ਆ ਗੋਲੀ ਪਹਿਲਾਂ ਤਾਂ ਆਹ ਦੇ ਦੇ, ਆਹ ਆਹ ਠੀਕ ਹੈ। ਜੇ ਨਾ ਹੋਈ ਘੰਟੇ ਬਾਅਦ ਫਿਰ ਆਹ ਗੋਲੀ ਦੇ ਦੀ।
ਠੀਕ ਆ, ਠੀਕ।
ਆਹ ਗੋਲੀ ਸਵੇਰੇ ਲੈ ਲਵੇ, ਚੂਸਣੇ ਵਾਲੀ ਚੂਸ ਕੇ ਲੈ ਲਵੇ। ਉਹ ਤਾਂ ਦੂਜੀ ਦਾ ਉਹ ਹਿੰਗ ਪੇੜਾ ਜਾ, ਜੇ ਉਹਦੇ ਨਾਲ ਨਾ ਫਿਰ ਗੈਸ ਵਾਲੀ ਗੋਲੀ ਦੇ ਦੇ।
ਭਾਈ ਉਹਨਾਂ ਵੀ ਛੱਤ ਤਾਂ ਪਾਈ ਨਹੀਂ, ਮੈਂ ਸੋਚਿਆ ਛੱਤ ਪਾਈ ਵੀ ਉਹ ਉੱਪਰ, ਉੱਪਰ ਵਾਲੀ ਬਸ, ਉਹ ਜਿਹੜੀ ਉੱਪਰ ਹੈ ਟੈਂਕੀ ਵਾਲੀ।
ਕਿੱਥੇ ਕਿਹੜੀ ਪਰ ਛੱਤ ਪਾਤੇ? ਹਾਂ,
ਮੈਂ ਕਿਹਾ ਛੱਤ ਕਿਤੇ ਇਹਨਾਂ ਤੋਂ
ਮੈਂ ਕਸ਼ਮੀਰੀ ਬਾਈ ਆ ਕੇ ਦੁੱਧ ਪਾਉਣ ਚੱਲਿਆ ਹੈ।
ਉਹਦੇ ਬਾਂਹ ਉਹ ਆਪਰੇਸ਼ਨ ਹੋਣਾ ਇੱਥੇ, ਐਂ ਚੱਕ ਨਹੀਂ ਸਕਦਾ ਉਹ, ਪਰਨਾ ਵੀ ਨਹੀਂ ਬੰਨ ਸਕਦਾ।
ਅੱਛਾ ਅੱਛਾ
ਆ ਇੰਨੀ ਬਾਂਹ, ਇੰਨੀ ਬਾਂਹ ਚੱਕ ਸਕਦਾ ਇੱਕ।
ਅੱਛਾ,
ਉਹਦਾ ਆਪਰੇਸ਼ਨ ਹੋਣਾ ਹੈ।
ਠੀਕ ਹੈ ਠੀਕ ਹੈ। ਤਰਸਾਂ।
ਬੈਠੇ ਬਿਠਾਏ ਨੇ ਪੰਗਾ ਲੈ ਲਿਆ।
ਹਾਂ
ਰੱਸੀਆਂ ਉੱਥੇ ਭਈਏ ਮੰਗਦੇ ਰੱਸੀਆਂ, ਜੋ ਉਹਦੀਆਂ ਥੈਲੇ 'ਚ ਪਾਈਆਂ ਉਹਦੀਆਂ, ਐ ਲੱਗ ਗਿਆ ਕਰਨ।
ਹਾਂ ਹਾਂ,
ਪਰ ਜੇ ਆ ਝੂਟਾ ਵੱਜਿਆ ਬਾਂਹ ਦਾ ਕਰੈਕ ਜੀ ਹੋ ਗਈ ਉਰੇ ਤੇ ਹੱਡੀ।
ਬੈਠੇ ਬੈਠੇ ਨੇ ਪੰਗਾ ਲੈ ਲਿਆ।
ਹੋਰ ਬੱਬ ਗਿਰ ਗਿਆ, ਚੱਕਰ ਖਾ ਕੇ ਉੱਤੇ ਭਈਆਂ ਨੇ ਚੱਕਿਆ ਫਿਰ।
ਅੱਛਾ, ਹਾਂ ਯੋ ਬਹੁਤ ਕਟਾਈ ਖਾਧੀ ਪੁਲਿਸ ਤੇ।
ਹੋਰ ਜਦ ਵੀ ਟਾਈਮ ਤਾਂ
ਨਿੰਮੇ ਮੀਂਹ ਤੋਂ ਪਾਉਂਦਾ ਨਹੀਂ ਲੱਗਦਾ ਮੈਨੂੰ, ਮੌਸਮ ਸਾਫ਼ ਕਰਵਾਤਾ ਦਾ ਦੁਬਾਰੇ।
ਨਹੀਂ ਭਾਈ, ਮੀਂਹ ਪੈਂਦਾ ਤੇ ਪੈਂਦਾ, ਮਾੜਾ ਮਾੜਾ ਪੈਣਾ ਕਹਿੰਦਾ ਹਲੇ।
ਹਾਂ ਹਾਂ,
ਮਿੱਟੀ ਜੀ ਦਬਾਉਣੀ ਨਾ ਹਲੇ।
ਚਲੋ ਅੱਜ ਲਾਈਵ ਬੰਦ ਕਰਦੇ ਹੁਣ, ਮੀਂਹ ਤਾਂ ਪੈਣਾ ਨਹੀਂ ਹੈਗਾ। ਮੈਂ ਤਾਂ ਆਇਆ ਚੱਲ ਮੀਂਹ ਪੈਣਾ ਸ਼ੁਰੂ ਹੋਇਆ ਤਾਂ ਮੈਂ ਚੱਲ ਲਾਈਵ 'ਚ ਮੀਂਹ ਦਿਖਾਉਂਦੇ ਆ, ਮੀਂਹ ਪਿਆ ਹੀ ਨਹੀਂ। ਦੱਸ ਹੁਣ ਕੀ ਕਰੀਏ?
ਭਾਈ ਤਾਂ ਨਹੀਂ ਪੈਂਦਾ, ਤੇਰਾ ਸਾਰੇ ਸਮਾਨ ਖਰਾਬ ਹੋ ਜਾਣਾ।
ਉਹ ਖਰਾਬ ਨੂੰ ਹੁੰਦਾ ਹੁੰਦਾ ਰਹੇ, ਮੈਨੂੰ ਕੋਈ ਫਿਕਰ ਨਹੀਂ ਹੈਗਾ।
ਹਾਂ।
ਮੈਨੂੰ ਇੰਨੇ ਦਰਖਤਾਂ ਦੀ, ਸਾਰੇ ਲੋਕਾਂ ਦੀ ਫਿਕਰ ਹੈ, ਮੈਨੂੰ ਆਪਣੀ ਫਿਕਰ ਨਹੀਂ ਹੈਗੀ।
ਅੱਛਾ। ਇਹਦਾ
ਹਾਂ, ਤੂੰ ਕਹਿੰਦਾ ਮੇਰੀ ਕਿਤੇ ਮੇਰੀ ਫਿਕਰ ਸਮਝਦਾ ਹੋਵੇ। ਆ ਤੁਸੀਂ ਜੁਗਾੜ ਬੜਾ ਵਧੀਆ ਫਿੱਟ ਕਰਿਆ ਹੈ।
ਹਾਂ।
ਕੁਦਰਤੀ ਗੋਦ ਚ ਪੈਂਦੇ ਆ ਇਹ।
ਹੋਰ
ਨਿੰਮੇ ਨੇ ਰਾਤ ਨੂੰ ਇੱਥੇ ਮੱਛਰਦਾਨੀ ਲਾ ਲਈ ਇੱਥੇ, ਮੱਛਰਦਾਨੀ।
ਹਵਾ ਚੱਲਦੀ, ਠੰਡੀ ਹਵਾ ਚੱਲਦੀ, ਏਸੀ ਵਾਂਗੂ ਨਿਆ ਹੈ।
ਮੈਂ ਵੀ ਬਣਾਉਣਾ ਜੁਗਾੜ ਇਹ, ਮੈਂ ਵੀ ਬਣਾਉਣਾ ਹੈ।
ਹੋਰ ਬਾਈ, ਬਹੁਤ ਵਧੀਆ ਹਵਾ ਲੱਗਦੀ ਹੈ।
ਹਾਂ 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 ਹਾਂ, ਇੱਥੇ ਮੱਛਰਦਾਨੀ ਲਾਈ ਹੁੰਦੀ ਇੱਥੇ ਨਿੰਮੇ ਨੇ ਇਸ ਰਾਤ ਨੂੰ।
ਹਾਂ, ਡਬਲ ਮੱਛਰਦਾਨੀ ਹੈ, ਨਿਆਣੇ ਪੈ ਨਿਆਣੇ ਪੈ ਜਾਂਦੇ ਕੁੱਤੀਆਂ।
ਹੂੰ। ਚਲੋ ਅੱਜ ਦਾ ਆਪਾਂ ਲਾਈਵ ਬੰਦ ਕਰਦੇ ਹਾਂ ਤੇ ਧੰਨਵਾਦ ਜੀ ਲਾਈਵ ਦੇਖਣ ਵਾਸਤੇ।